Dainik Savera T V ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸ਼ਗੁਨ। Bollywood ਅਦਾਕਾਰਾ Hina Khan ਦੇ ਨਾਲ ਜੁੜੀ ਵੱਡੀ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ। ਲੰਬੇ ਸਮੇਂ ਤੋਂ ਰਿਲੇਸ਼ਨਸ਼ਿਪ ਦੇ ਵਿੱਚ ਸਨ Rocky ਦੇ ਨਾਲ ਤੇ ਹੁਣ ਉਹਨਾਂ ਨੇ Rocky ਦੇ ਨਾਲ ਵਿਆਹ ਕਰਵਾ ਲਿਆ। ਖੂਬਸੂਰਤ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ। ਕਾਫੀ ਲੰਬੇ ਸਮੇਂ ਤੋਂ Hina Khan ਬਿਮਾਰ ਵੀ ਚੱਲ ਰਹੀ ਸੀ, ਬ੍ਰੈਸਟ ਕੈਂਸਰ ਦੇ ਨਾਲ ਜੂਝ ਰਹੀ Hina Khan ਲੰਬੇ ਸਮੇਂ ਤੋਂ ਤਸਵੀਰਾਂ ਵੀ ਸਾਂਝੀਆਂ ਕਰਦੇ ਆ ਰਹੇ ਸਨ ਲਗਾਤਾਰ। ਕਦੀ ਟ੍ਰਿਪ ਤੇ ਜਾਂਦੇ ਸਨ, ਕਦੀ ਕਸ਼ਮੀਰ ਜਾਂਦੇ ਸਨ, ਤਾਂ ਹਮੇਸ਼ਾ ਉਹਨਾਂ ਦੇ Boyfriend ਜਿਹੜੇ Rocky ਨੇ ਉਹਨਾਂ ਦੇ ਨਾਲ ਮੌਜੂਦ ਰਹਿੰਦੇ ਸਨ। ਹੁਣ ਵੀ ਜਿਹੜੀਆਂ ਖੂਬਸੂਰਤ ਤਸਵੀਰਾਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ। ਪਹਿਲਾਂ ਇਹ ਖਬਰ ਨਹੀਂ ਸੀ ਕਿਸੇ ਨੂੰ ਵੀ ਦੱਸੀ ਉਹਨਾਂ ਨੇ ਕਿ Rocky ਦੇ ਨਾਲ ਉਹ ਵਿਆਹ ਕਰਵਾਉਣਗੇ। ਕਾਫੀ ਸਾਰੇ ਰੂਮਰ ਜ਼ਰੂਰ ਚੱਲ ਰਹੇ ਸੀਗੇ ਕਿ Hina Khan ਜਲਦ ਹੀ ਆਪਣੇ ਲੰਬੇ ਸਮੇਂ ਤੋਂ ਚੱਲ ਰਹੇ Boyfriend Rocky ਦੇ ਨਾਲ ਵਿਆਹ ਕਰਵਾਉਣਗੇ, ਪਰ ਅਚਾਨਕ ਇਸ ਤਰ੍ਹਾਂ ਤਸਵੀਰਾਂ ਸਾਹਮਣੇ ਆ ਜਾਣਗੀਆਂ ਕਿ ਇੱਕਦਮ ਹੀ ਉਹ ਵਿਆਹ ਕਰ ਲੈਣਗੇ ਬਿਨਾਂ ਕਿਸੇ ਨੂੰ ਦੱਸੇ ਹੋਏ, ਬਿਨਾਂ ਕਿਸੇ ਨੂੰ ਇਨਵਾਈਟ ਕੀਤੇ ਹੋਏ। ਇਹ ਖੂਬਸੂਰਤ ਤਸਵੀਰਾਂ ਜਿਹੜੀਆਂ ਇਸ ਵੇਲੇ ਤੁਸੀਂ Rocky ਤੇ Hina Khan ਦੀਆਂ ਦੇਖ ਰਹੇ ਹੋ, ਗਲੇ ਦੇ ਵਿੱਚ ਜੈਮਾਲਾ ਪਾਏ ਹੋਏ ਨੇ ਔਰ ਸਾਈਨ ਕਰਦੇ ਹੋਏ ਦੋਨੋਂ ਨਜ਼ਰ ਆ ਰਹੇ ਨੇ। ਔਰ ਖੂਬਸੂਰਤ ਤਸਵੀਰ ਇੱਕ ਹੋਰ ਜਿਹੜੀ ਇਸ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲੇਗੀ ਕਿ ਉਹਨਾਂ ਦੇ Boyfriend Rocky Hina Khan ਦੀਆਂ ਪੰਜੇਬਾਂ ਸਹੀ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ ਔਰ Hina Khan ਦੁਲਹਨ ਦੇ ਰੂਪ ਦੇ ਵਿੱਚ ਵੀ ਬਹੁਤ ਖੂਬਸੂਰਤ ਲੱਗ ਰਹੀ ਹੈ। ਸੋ ਲਗਾਤਾਰ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਕਿ Hina Khan ਨੇ ਬਿਨਾਂ ਕਿਸੇ ਇਨਵੀਟੇਸ਼ਨ, ਬਿਨਾਂ ਕਿਸੇ ਵੀ ਇਨਫੋਰਮੇਸ਼ਨ ਦੇ ਜਿਹੜਾ ਆਪਣੇ Boyfriend Rocky ਦੇ ਨਾਲ ਵਿਆਹ ਕਰਵਾ ਲਿਆ। ਔਰ ਇਹ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਬੇਹੱਦ ਇਸ ਵੇਲੇ ਪਸੰਦ ਵੀ ਕੀਤੀਆਂ ਜਾ ਰਹੀਆਂ ਨੇ। ਲੰਬੇ ਸਮੇਂ ਤੋਂ ਇਹ ਚਰਚਾ ਜ਼ਰੂਰ ਸੀਗੀ ਕਿ Hina Khan ਜਲਦ ਹੀ ਆਪਣੇ Boyfriend Rocky ਦੇ ਨਾਲ ਵਿਆਹ ਕਰਵਾਉਣਗੇ, ਪਰ ਇਹ ਜਾਣਕਾਰੀ ਨਹੀਂ ਸੀ ਕਿ ਇੰਨੀ ਜਲਦੀ ਇਹ ਤਸਵੀਰਾਂ ਵੇਖਣ ਨੂੰ ਮਿਲ ਜਾਣਗੀਆਂ। ਔਰ ਇਸ ਵੇਲੇ ਸਭ ਲੋਕ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ, ਜਿਹੜੇ ਉਹਨਾਂ ਦੇ ਨਾਲ ਇੰਡਸਟਰੀ ਦੇ ਵਿੱਚ ਕੰਮ ਕਰਦੇ ਸਨ, ਸਾਰੇ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਮੁਬਾਰਕਬਾਦ ਦਿੰਦੇ ਹੋਏ ਨਜ਼ਰ ਆ ਰਹੇ ਨੇ। ਕਮੈਂਟਾਂ ਰਾਹੀਂ ਵੀ ਬੇਹੱਦ ਪਿਆਰ ਇਸ ਵੇਲੇ Hina Khan ਨੂੰ ਤਸਵੀਰਾਂ ਦੇ ਵਿੱਚ ਮਿਲ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ Hina Khan ਦੇ ਵਿਆਹ ਦੀਆਂ, ਜੋ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ। ਲੰਬੇ ਸਮੇਂ ਤੋਂ ਰਿਲੇਸ਼ਨਸ਼ਿਪ ਦੇ ਵਿੱਚ ਸਨ ਆਪਣੇ Boyfriend Rocky ਦੇ ਨਾਲ ਔਰ ਇਸ ਔਖੇ ਸਮੇਂ ਜਿਹੜਾ Hina Khan ਦਾ ਬ੍ਰੈਸਟ ਕੈਂਸਰ ਦਾ ਸਮਾਂ ਸੀਗਾ, ਜਿਸ ਦੌਰਾਨ ਉਹਨਾਂ ਦੀਆਂ ਕੀਮੋਥੈਰੇਪੀਜ਼ ਚੱਲ ਰਹੀਆਂ ਸਨ, ਉਸ ਸਮੇਂ ਦੇ ਵਿੱਚ ਵੀ ਉਹਨਾਂ ਦੇ Boyfriend Rocky ਉਹਨਾਂ ਦੇ ਨਾਲ ਸਨ, ਸਾਥ ਬਿਲਕੁਲ ਦੇ ਰਹੇ ਸਨ। ਔਰ ਹਮੇਸ਼ਾ ਹੀ Hina Khan ਦੀਆਂ ਸਟੋਰੀਜ਼ ਦੇ ਰਾਹੀਂ ਵੀ ਇਹ ਪਤਾ ਚੱਲਦਾ ਸੀਗਾ ਕਿ ਉਹਨਾਂ ਦੇ Boyfriend Rocky ਜਿਹੜੇ ਨੇ ਉਹਨਾਂ ਦਾ ਹਰ ਮੁਸ਼ਕਿਲ ਘੜੀ ਦੇ ਵਿੱਚ ਸਾਥ ਦੇ ਰਹੇ ਨੇ ਔਰ ਬੇਹੱਦ ਪਿਆਰ ਦੋਨਾਂ ਦੇ ਵਿੱਚ ਨਜ਼ਰ ਆਉਂਦਾ ਸੀਗਾ। ਉਹਨਾਂ ਦੀਆਂ ਤਸਵੀਰਾਂ ਜਦੋਂ ਸੋਸ਼ਲ ਮੀਡੀਆ ਦੇ ਉੱਪਰ ਆਉਂਦੀਆਂ ਸੀਗੀਆਂ, ਜਦੋਂ ਵੀਡੀਓਜ਼ ਵੇਖਣ ਨੂੰ ਮਿਲਦੀਆਂ ਸੀਗੀਆਂ, ਤਾਂ ਹੁਣ ਇੱਕ ਇਹ ਖੂਬਸੂਰਤ ਤਸਵੀਰ ਉਹਨਾਂ ਦੇ ਵਿਆਹ ਦੀ ਜਿਹੜੀ ਸਾਹਮਣੇ ਆਈ ਹੈ ਔਰ ਲਗਾਤਾਰ ਲੋਕ ਉਹਨਾਂ ਨੂੰ ਦੁਆਵਾਂ ਦਿੰਦੇ ਹੋਏ ਵੀ ਨਜ਼ਰ ਆ ਰਹੇ ਨੇ।
Dainik Savera T V ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸ਼ਗੁਨ। Bollywood ਅਦਾਕਾਰਾ Hina Khan ਦੇ ਨਾਲ ਜੁੜੀ ਵੱਡੀ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ। ਲੰਬੇ ਸਮੇਂ ਤੋਂ ਰਿਲੇਸ਼ਨਸ਼ਿਪ ਦੇ ਵਿੱਚ ਸਨ Rocky ਦੇ ਨਾਲ ਤੇ ਹੁਣ ਉਹਨਾਂ ਨੇ Rocky ਦੇ ਨਾਲ ਵਿਆਹ ਕਰਵਾ ਲਿਆ। ਖੂਬਸੂਰਤ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ। ਕਾਫੀ ਲੰਬੇ ਸਮੇਂ ਤੋਂ Hina Khan ਬਿਮਾਰ ਵੀ ਚੱਲ ਰਹੀ ਸੀ, ਬ੍ਰੈਸਟ ਕੈਂਸਰ ਦੇ ਨਾਲ ਜੂਝ ਰਹੀ Hina Khan ਲੰਬੇ ਸਮੇਂ ਤੋਂ ਤਸਵੀਰਾਂ ਵੀ ਸਾਂਝੀਆਂ ਕਰਦੇ ਆ ਰਹੇ ਸਨ ਲਗਾਤਾਰ। ਕਦੀ ਟ੍ਰਿਪ ਤੇ ਜਾਂਦੇ ਸਨ, ਕਦੀ ਕਸ਼ਮੀਰ ਜਾਂਦੇ ਸਨ, ਤਾਂ ਹਮੇਸ਼ਾ ਉਹਨਾਂ ਦੇ Boyfriend ਜਿਹੜੇ Rocky ਨੇ ਉਹਨਾਂ ਦੇ ਨਾਲ ਮੌਜੂਦ ਰਹਿੰਦੇ ਸਨ। ਹੁਣ ਵੀ ਜਿਹੜੀਆਂ ਖੂਬਸੂਰਤ ਤਸਵੀਰਾਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ, ਪਹਿਲਾਂ ਇਹ ਖਬਰ ਨਹੀਂ ਸੀ ਕਿਸੇ ਨੂੰ ਵੀ ਦੱਸੀ ਉਹਨਾਂ ਨੇ ਕਿ Rocky ਦੇ ਨਾਲ ਉਹ ਵਿਆਹ ਕਰਵਾਉਣਗੇ। ਕਾਫੀ ਸਾਰੇ ਰੂਮਰ ਜ਼ਰੂਰ ਚੱਲ ਰਹੇ ਸੀਗੇ ਕਿ Hina Khan ਜਲਦ ਹੀ ਆਪਣੇ ਲੰਬੇ ਸਮੇਂ ਤੋਂ ਚੱਲ ਰਹੇ Boyfriend Rocky ਦੇ ਨਾਲ ਵਿਆਹ ਕਰਵਾਉਣਗੇ, ਪਰ ਅਚਾਨਕ ਇਸ ਤਰ੍ਹਾਂ ਤਸਵੀਰਾਂ ਸਾਹਮਣੇ ਆ ਜਾਣਗੀਆਂ ਕਿ ਇੱਕਦਮ ਹੀ ਉਹ ਵਿਆਹ ਕਰ ਲੈਣਗੇ ਬਿਨਾਂ ਕਿਸੇ ਨੂੰ ਦੱਸੇ ਹੋਏ, ਬਿਨਾਂ ਕਿਸੇ ਨੂੰ ਇਨਵਾਈਟ ਕੀਤੇ ਹੋਏ। ਇਹ ਖੂਬਸੂਰਤ ਤਸਵੀਰਾਂ ਜਿਹੜੀਆਂ ਇਸ ਵੇਲੇ ਤੁਸੀਂ Rocky ਤੇ Hina Khan ਦੀਆਂ ਦੇਖ ਰਹੇ ਹੋ, ਗਲੇ ਦੇ ਵਿੱਚ ਜੈਮਾਲਾ ਪਾਏ ਹੋਏ ਨੇ ਔਰ ਸਾਈਨ ਕਰਦੇ ਹੋਏ ਦੋਨੋਂ ਨਜ਼ਰ ਆ ਰਹੇ ਨੇ। ਔਰ ਖੂਬਸੂਰਤ ਤਸਵੀਰ ਇੱਕ ਹੋਰ ਜਿਹੜੀ ਇਸ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲੇਗੀ ਕਿ ਉਹਨਾਂ ਦੇ Boyfriend Rocky Hina Khan ਦੀਆਂ ਪੰਜੇਬਾਂ ਸਹੀ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ ਔਰ Hina Khan ਦੁਲਹਨ ਦੇ ਰੂਪ ਦੇ ਵਿੱਚ ਵੀ ਬਹੁਤ ਖੂਬਸੂਰਤ ਲੱਗ ਰਹੀ ਹੈ। ਸੋ ਲਗਾਤਾਰ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਕਿ Hina Khan ਨੇ ਬਿਨਾਂ ਕਿਸੇ ਇਨਵੀਟੇਸ਼ਨ, ਬਿਨਾਂ ਕਿਸੇ ਵੀ ਇਨਫੋਰਮੇਸ਼ਨ ਦੇ ਜਿਹੜਾ ਆਪਣੇ Boyfriend Rocky ਦੇ ਨਾਲ ਵਿਆਹ ਕਰਵਾ ਲਿਆ। ਔਰ ਇਹ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਬੇਹੱਦ ਇਸ ਵੇਲੇ ਪਸੰਦ ਵੀ ਕੀਤੀਆਂ ਜਾ ਰਹੀਆਂ ਨੇ। ਲੰਬੇ ਸਮੇਂ ਤੋਂ ਇਹ ਚਰਚਾ ਜ਼ਰੂਰ ਸੀਗੀ ਕਿ Hina Khan ਜਲਦ ਹੀ ਆਪਣੇ Boyfriend Rocky ਦੇ ਨਾਲ ਵਿਆਹ ਕਰਵਾਉਣਗੇ, ਪਰ ਇਹ ਜਾਣਕਾਰੀ ਨਹੀਂ ਸੀ ਕਿ ਇੰਨੀ ਜਲਦੀ ਇਹ ਤਸਵੀਰਾਂ ਵੇਖਣ ਨੂੰ ਮਿਲ ਜਾਣਗੀਆਂ। ਔਰ ਇਸ ਵੇਲੇ ਸਭ ਲੋਕ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ, ਜਿਹੜੇ ਉਹਨਾਂ ਦੇ ਨਾਲ ਇੰਡਸਟਰੀ ਦੇ ਵਿੱਚ ਕੰਮ ਕਰਦੇ ਸਨ, ਸਾਰੇ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਮੁਬਾਰਕਬਾਦ ਦਿੰਦੇ ਹੋਏ ਨਜ਼ਰ ਆ ਰਹੇ ਨੇ। ਕਮੈਂਟਾਂ ਰਾਹੀਂ ਵੀ ਬੇਹੱਦ ਪਿਆਰ ਇਸ ਵੇਲੇ Hina Khan ਨੂੰ ਤਸਵੀਰਾਂ ਦੇ ਵਿੱਚ ਮਿਲ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ Hina Khan ਦੇ ਵਿਆਹ ਦੀਆਂ, ਜੋ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ। ਲੰਬੇ ਸਮੇਂ ਤੋਂ ਰਿਲੇਸ਼ਨਸ਼ਿਪ ਦੇ ਵਿੱਚ ਸਨ ਆਪਣੇ Boyfriend Rocky ਦੇ ਨਾਲ ਔਰ ਇਸ ਔਖੇ ਸਮੇਂ ਜਿਹੜਾ Hina Khan ਦਾ ਬ੍ਰੈਸਟ ਕੈਂਸਰ ਦਾ ਸਮਾਂ ਸੀਗਾ, ਜਿਸ ਦੌਰਾਨ ਉਹਨਾਂ ਦੀਆਂ ਕੀਮੋਥੈਰੇਪੀਜ਼ ਚੱਲ ਰਹੀਆਂ ਸਨ, ਉਸ ਸਮੇਂ ਦੇ ਵਿੱਚ ਵੀ ਉਹਨਾਂ ਦੇ Boyfriend Rocky ਉਹਨਾਂ ਦੇ ਨਾਲ ਸਨ, ਸਾਥ ਬਿਲਕੁਲ ਦੇ ਰਹੇ ਸਨ। ਔਰ ਹਮੇਸ਼ਾ ਹੀ Hina Khan ਦੀਆਂ ਸਟੋਰੀਜ਼ ਦੇ ਰਾਹੀਂ ਵੀ ਇਹ ਪਤਾ ਚੱਲਦਾ ਸੀਗਾ ਕਿ ਉਹਨਾਂ ਦੇ Boyfriend Rocky ਜਿਹੜੇ ਨੇ ਉਹਨਾਂ ਦਾ ਹਰ ਮੁਸ਼ਕਿਲ ਘੜੀ ਦੇ ਵਿੱਚ ਸਾਥ ਦੇ ਰਹੇ ਨੇ ਔਰ ਬੇਹੱਦ ਪਿਆਰ ਦੋਨਾਂ ਦੇ ਵਿੱਚ ਨਜ਼ਰ ਆਉਂਦਾ ਸੀਗਾ। ਉਹਨਾਂ ਦੀਆਂ ਤਸਵੀਰਾਂ ਜਦੋਂ ਸੋਸ਼ਲ ਮੀਡੀਆ ਦੇ ਉੱਪਰ ਆਉਂਦੀਆਂ ਸੀਗੀਆਂ, ਜਦੋਂ ਵੀਡੀਓਜ਼ ਵੇਖਣ ਨੂੰ ਮਿਲਦੀਆਂ ਸੀਗੀਆਂ, ਤਾਂ ਹੁਣ ਇੱਕ ਇਹ ਖੂਬਸੂਰਤ ਤਸਵੀਰ ਉਹਨਾਂ ਦੇ ਵਿਆਹ ਦੀ ਜਿਹੜੀ ਸਾਹਮਣੇ ਆਈ ਹੈ ਔਰ ਲਗਾਤਾਰ ਲੋਕ ਉਹਨਾਂ ਨੂੰ ਦੁਆਵਾਂ ਦਿੰਦੇ ਹੋਏ ਵੀ ਨਜ਼ਰ ਆ ਰਹੇ ਨੇ।
Dainik Savera T V ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸ਼ਗੁਨ। Bollywood ਅਦਾਕਾਰਾ Hina Khan ਦੇ ਨਾਲ ਜੁੜੀ ਵੱਡੀ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ। ਲੰਬੇ ਸਮੇਂ ਤੋਂ ਰਿਲੇਸ਼ਨਸ਼ਿਪ ਦੇ ਵਿੱਚ ਸਨ Rocky ਦੇ ਨਾਲ ਤੇ ਹੁਣ ਉਹਨਾਂ ਨੇ Rocky ਦੇ ਨਾਲ ਵਿਆਹ ਕਰਵਾ ਲਿਆ। ਖੂਬਸੂਰਤ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ। ਕਾਫੀ ਲੰਬੇ ਸਮੇਂ ਤੋਂ Hina Khan ਬਿਮਾਰ ਵੀ ਚੱਲ ਰਹੀ ਸੀ, ਬ੍ਰੈਸਟ ਕੈਂਸਰ ਦੇ ਨਾਲ ਜੂਝ ਰਹੀ Hina Khan ਲੰਬੇ ਸਮੇਂ ਤੋਂ ਤਸਵੀਰਾਂ ਵੀ ਸਾਂਝੀਆਂ ਕਰਦੇ ਆ ਰਹੇ ਸਨ ਲਗਾਤਾਰ। ਕਦੀ ਟ੍ਰਿਪ ਤੇ ਜਾਂਦੇ ਸਨ, ਕਦੀ ਕਸ਼ਮੀਰ ਜਾਂਦੇ ਸਨ, ਤਾਂ ਹਮੇਸ਼ਾ ਉਹਨਾਂ ਦੇ Boyfriend ਜਿਹੜੇ Rocky ਨੇ ਉਹਨਾਂ ਦੇ ਨਾਲ ਮੌਜੂਦ ਰਹਿੰਦੇ ਸਨ। ਹੁਣ ਵੀ ਜਿਹੜੀਆਂ ਖੂਬਸੂਰਤ ਤਸਵੀਰਾਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ, ਪਹਿਲਾਂ ਇਹ ਖਬਰ ਨਹੀਂ ਸੀ ਕਿਸੇ ਨੂੰ ਵੀ ਦੱਸੀ ਉਹਨਾਂ ਨੇ ਕਿ Rocky ਦੇ ਨਾਲ ਉਹ ਵਿਆਹ ਕਰਵਾਉਣਗੇ। ਕਾਫੀ ਸਾਰੇ ਰੂਮਰ ਜ਼ਰੂਰ ਚੱਲ ਰਹੇ ਸੀਗੇ ਕਿ Hina Khan ਜਲਦ ਹੀ ਆਪਣੇ ਲੰਬੇ ਸਮੇਂ ਤੋਂ ਚੱਲ ਰਹੇ Boyfriend Rocky ਦੇ ਨਾਲ ਵਿਆਹ ਕਰਵਾਉਣਗੇ, ਪਰ ਅਚਾਨਕ ਇਸ ਤਰ੍ਹਾਂ ਤਸਵੀਰਾਂ ਸਾਹਮਣੇ ਆ ਜਾਣਗੀਆਂ ਕਿ ਇੱਕਦਮ ਹੀ ਉਹ ਵਿਆਹ ਕਰ ਲੈਣਗੇ ਬਿਨਾਂ ਕਿਸੇ ਨੂੰ ਦੱਸੇ ਹੋਏ, ਬਿਨਾਂ ਕਿਸੇ ਨੂੰ ਇਨਵਾਈਟ ਕੀਤੇ ਹੋਏ। ਇਹ ਖੂਬਸੂਰਤ ਤਸਵੀਰਾਂ ਜਿਹੜੀਆਂ ਇਸ ਵੇਲੇ ਤੁਸੀਂ Rocky ਤੇ Hina Khan ਦੀਆਂ ਦੇਖ ਰਹੇ ਹੋ, ਗਲੇ ਦੇ ਵਿੱਚ ਜੈਮਾਲਾ ਪਾਏ ਹੋਏ ਨੇ ਔਰ ਸਾਈਨ ਕਰਦੇ ਹੋਏ ਦੋਨੋਂ ਨਜ਼ਰ ਆ ਰਹੇ ਨੇ। ਔਰ ਖੂਬਸੂਰਤ ਤਸਵੀਰ ਇੱਕ ਹੋਰ ਜਿਹੜੀ ਇਸ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲੇਗੀ ਕਿ ਉਹਨਾਂ ਦੇ Boyfriend Rocky Hina Khan ਦੀਆਂ ਪੰਜੇਬਾਂ ਸਹੀ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ ਔਰ Hina Khan ਦੁਲਹਨ ਦੇ ਰੂਪ ਦੇ ਵਿੱਚ ਵੀ ਬਹੁਤ ਖੂਬਸੂਰਤ ਲੱਗ ਰਹੀ ਹੈ। ਸੋ ਲਗਾਤਾਰ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਕਿ Hina Khan ਨੇ ਬਿਨਾਂ ਕਿਸੇ ਇਨਵੀਟੇਸ਼ਨ, ਬਿਨਾਂ ਕਿਸੇ ਵੀ ਇਨਫੋਰਮੇਸ਼ਨ ਦੇ ਜਿਹੜਾ ਆਪਣੇ Boyfriend Rocky ਦੇ ਨਾਲ ਵਿਆਹ ਕਰਵਾ ਲਿਆ। ਔਰ ਇਹ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਬੇਹੱਦ ਇਸ ਵੇਲੇ ਪਸੰਦ ਵੀ ਕੀਤੀਆਂ ਜਾ ਰਹੀਆਂ ਨੇ। ਲੰਬੇ ਸਮੇਂ ਤੋਂ ਇਹ ਚਰਚਾ ਜ਼ਰੂਰ ਸੀਗੀ ਕਿ Hina Khan ਜਲਦ ਹੀ ਆਪਣੇ Boyfriend Rocky ਦੇ ਨਾਲ ਵਿਆਹ ਕਰਵਾਉਣਗੇ, ਪਰ ਇਹ ਜਾਣਕਾਰੀ ਨਹੀਂ ਸੀ ਕਿ ਇੰਨੀ ਜਲਦੀ ਇਹ ਤਸਵੀਰਾਂ ਵੇਖਣ ਨੂੰ ਮਿਲ ਜਾਣਗੀਆਂ। ਔਰ ਇਸ ਵੇਲੇ ਸਭ ਲੋਕ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ, ਜਿਹੜੇ ਉਹਨਾਂ ਦੇ ਨਾਲ ਇੰਡਸਟਰੀ ਦੇ ਵਿੱਚ ਕੰਮ ਕਰਦੇ ਸਨ, ਸਾਰੇ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਮੁਬਾਰਕਬਾਦ ਦਿੰਦੇ ਹੋਏ ਨਜ਼ਰ ਆ ਰਹੇ ਨੇ। ਕਮੈਂਟਾਂ ਰਾਹੀਂ ਵੀ ਬੇਹੱਦ ਪਿਆਰ ਇਸ ਵੇਲੇ Hina Khan ਨੂੰ ਤਸਵੀਰਾਂ ਦੇ ਵਿੱਚ ਮਿਲ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ Hina Khan ਦੇ ਵਿਆਹ ਦੀਆਂ, ਜੋ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ। ਲੰਬੇ ਸਮੇਂ ਤੋਂ ਰਿਲੇਸ਼ਨਸ਼ਿਪ ਦੇ ਵਿੱਚ ਸਨ ਆਪਣੇ Boyfriend Rocky ਦੇ ਨਾਲ ਔਰ ਇਸ ਔਖੇ ਸਮੇਂ ਜਿਹੜਾ Hina Khan ਦਾ ਬ੍ਰੈਸਟ ਕੈਂਸਰ ਦਾ ਸਮਾਂ ਸੀਗਾ, ਜਿਸ ਦੌਰਾਨ ਉਹਨਾਂ ਦੀਆਂ ਕੀਮੋਥੈਰੇਪੀਜ਼ ਚੱਲ ਰਹੀਆਂ ਸਨ, ਉਸ ਸਮੇਂ ਦੇ ਵਿੱਚ ਵੀ ਉਹਨਾਂ ਦੇ Boyfriend Rocky ਉਹਨਾਂ ਦੇ ਨਾਲ ਸਨ, ਸਾਥ ਬਿਲਕੁਲ ਦੇ ਰਹੇ ਸਨ। ਔਰ ਹਮੇਸ਼ਾ ਹੀ Hina Khan ਦੀਆਂ ਸਟੋਰੀਜ਼ ਦੇ ਰਾਹੀਂ ਵੀ ਇਹ ਪਤਾ ਚੱਲਦਾ ਸੀਗਾ ਕਿ ਉਹਨਾਂ ਦੇ Boyfriend Rocky ਜਿਹੜੇ ਨੇ ਉਹਨਾਂ ਦਾ ਹਰ ਮੁਸ਼ਕਿਲ ਘੜੀ ਦੇ ਵਿੱਚ ਸਾਥ ਦੇ ਰਹੇ ਨੇ ਔਰ ਬੇਹੱਦ ਪਿਆਰ ਦੋਨਾਂ ਦੇ ਵਿੱਚ ਨਜ਼ਰ ਆਉਂਦਾ ਸੀਗਾ। ਉਹਨਾਂ ਦੀਆਂ ਤਸਵੀਰਾਂ ਜਦੋਂ ਸੋਸ਼ਲ ਮੀਡੀਆ ਦੇ ਉੱਪਰ ਆਉਂਦੀਆਂ ਸੀਗੀਆਂ, ਜਦੋਂ ਵੀਡੀਓਜ਼ ਵੇਖਣ ਨੂੰ ਮਿਲਦੀਆਂ ਸੀਗੀਆਂ, ਤਾਂ ਹੁਣ ਇੱਕ ਇਹ ਖੂਬਸੂਰਤ ਤਸਵੀਰ ਉਹਨਾਂ ਦੇ ਵਿਆਹ ਦੀ ਜਿਹੜੀ ਸਾਹਮਣੇ ਆਈ ਹੈ ਔਰ ਲਗਾਤਾਰ ਲੋਕ ਉਹਨਾਂ ਨੂੰ ਦੁਆਵਾਂ ਦਿੰਦੇ ਹੋਏ ਵੀ ਨਜ਼ਰ ਆ ਰਹੇ ਨੇ।
Dainik Savera T V ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸ਼ਗੁਨ। Bollywood ਅਦਾਕਾਰਾ Hina Khan ਦੇ ਨਾਲ ਜੁੜੀ ਵੱਡੀ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ। ਲੰਬੇ ਸਮੇਂ ਤੋਂ ਰਿਲੇਸ਼ਨਸ਼ਿਪ ਦੇ ਵਿੱਚ ਸਨ Rocky ਦੇ ਨਾਲ ਤੇ ਹੁਣ ਉਹਨਾਂ ਨੇ Rocky ਦੇ ਨਾਲ ਵਿਆਹ ਕਰਵਾ ਲਿਆ। ਖੂਬਸੂਰਤ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ। ਕਾਫੀ ਲੰਬੇ ਸਮੇਂ ਤੋਂ Hina Khan ਬਿਮਾਰ ਵੀ ਚੱਲ ਰਹੀ ਸੀ, ਬ੍ਰੈਸਟ ਕੈਂਸਰ ਦੇ ਨਾਲ ਜੂਝ ਰਹੀ Hina Khan ਲੰਬੇ ਸਮੇਂ ਤੋਂ ਤਸਵੀਰਾਂ ਵੀ ਸਾਂਝੀਆਂ ਕਰਦੇ ਆ ਰਹੇ ਸਨ ਲਗਾਤਾਰ। ਕਦੀ ਟ੍ਰਿਪ ਤੇ ਜਾਂਦੇ ਸਨ, ਕਦੀ ਕਸ਼ਮੀਰ ਜਾਂਦੇ ਸਨ, ਤਾਂ ਹਮੇਸ਼ਾ ਉਹਨਾਂ ਦੇ Boyfriend ਜਿਹੜੇ Rocky ਨੇ ਉਹਨਾਂ ਦੇ ਨਾਲ ਮੌਜੂਦ ਰਹਿੰਦੇ ਸਨ। ਹੁਣ ਵੀ ਜਿਹੜੀਆਂ ਖੂਬਸੂਰਤ ਤਸਵੀਰਾਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ। ਪਹਿਲਾਂ ਇਹ ਖਬਰ ਨਹੀਂ ਸੀ ਕਿਸੇ ਨੂੰ ਵੀ ਦੱਸੀ ਉਹਨਾਂ ਨੇ ਕਿ Rocky ਦੇ ਨਾਲ ਉਹ ਵਿਆਹ ਕਰਵਾਉਣਗੇ। ਕਾਫੀ ਸਾਰੇ ਰੂਮਰ ਜ਼ਰੂਰ ਚੱਲ ਰਹੇ ਸੀਗੇ ਕਿ Hina Khan ਜਲਦ ਹੀ ਆਪਣੇ ਲੰਬੇ ਸਮੇਂ ਤੋਂ ਚੱਲ ਰਹੇ Boyfriend Rocky ਦੇ ਨਾਲ ਵਿਆਹ ਕਰਵਾਉਣਗੇ, ਪਰ ਅਚਾਨਕ ਇਸ ਤਰ੍ਹਾਂ ਤਸਵੀਰਾਂ ਸਾਹਮਣੇ ਆ ਜਾਣਗੀਆਂ ਕਿ ਇੱਕਦਮ ਹੀ ਉਹ ਵਿਆਹ ਕਰ ਲੈਣਗੇ ਬਿਨਾਂ ਕਿਸੇ ਨੂੰ ਦੱਸੇ ਹੋਏ, ਬਿਨਾਂ ਕਿਸੇ ਨੂੰ ਇਨਵਾਈਟ ਕੀਤੇ ਹੋਏ। ਇਹ ਖੂਬਸੂਰਤ ਤਸਵੀਰਾਂ ਜਿਹੜੀਆਂ ਇਸ ਵੇਲੇ ਤੁਸੀਂ Rocky ਤੇ Hina Khan ਦੀਆਂ ਦੇਖ ਰਹੇ ਹੋ, ਗਲੇ ਦੇ ਵਿੱਚ ਜੈਮਾਲਾ ਪਾਏ ਹੋਏ ਨੇ ਔਰ ਸਾਈਨ ਕਰਦੇ ਹੋਏ ਦੋਨੋਂ ਨਜ਼ਰ ਆ ਰਹੇ ਨੇ। ਔਰ ਖੂਬਸੂਰਤ ਤਸਵੀਰ ਇੱਕ ਹੋਰ ਜਿਹੜੀ ਇਸ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲੇਗੀ ਕਿ ਉਹਨਾਂ ਦੇ Boyfriend Rocky Hina Khan ਦੀਆਂ ਪੰਜੇਬਾਂ ਸਹੀ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ ਔਰ Hina Khan ਦੁਲਹਨ ਦੇ ਰੂਪ ਦੇ ਵਿੱਚ ਵੀ ਬਹੁਤ ਖੂਬਸੂਰਤ ਲੱਗ ਰਹੀ ਹੈ। ਸੋ ਲਗਾਤਾਰ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਕਿ Hina Khan ਨੇ ਬਿਨਾਂ ਕਿਸੇ ਇਨਵੀਟੇਸ਼ਨ, ਬਿਨਾਂ ਕਿਸੇ ਵੀ ਇਨਫੋਰਮੇਸ਼ਨ ਦੇ ਜਿਹੜਾ ਆਪਣੇ Boyfriend Rocky ਦੇ ਨਾਲ ਵਿਆਹ ਕਰਵਾ ਲਿਆ। ਔਰ ਇਹ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਬੇਹੱਦ ਇਸ ਵੇਲੇ ਪਸੰਦ ਵੀ ਕੀਤੀਆਂ ਜਾ ਰਹੀਆਂ ਨੇ। ਲੰਬੇ ਸਮੇਂ ਤੋਂ ਇਹ ਚਰਚਾ ਜ਼ਰੂਰ ਸੀਗੀ ਕਿ Hina Khan ਜਲਦ ਹੀ ਆਪਣੇ Boyfriend Rocky ਦੇ ਨਾਲ ਵਿਆਹ ਕਰਵਾਉਣਗੇ, ਪਰ ਇਹ ਜਾਣਕਾਰੀ ਨਹੀਂ ਸੀ ਕਿ ਇੰਨੀ ਜਲਦੀ ਇਹ ਤਸਵੀਰਾਂ ਵੇਖਣ ਨੂੰ ਮਿਲ ਜਾਣਗੀਆਂ। ਔਰ ਇਸ ਵੇਲੇ ਸਭ ਲੋਕ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ, ਜਿਹੜੇ ਉਹਨਾਂ ਦੇ ਨਾਲ ਇੰਡਸਟਰੀ ਦੇ ਵਿੱਚ ਕੰਮ ਕਰਦੇ ਸਨ, ਸਾਰੇ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਮੁਬਾਰਕਬਾਦ ਦਿੰਦੇ ਹੋਏ ਨਜ਼ਰ ਆ ਰਹੇ ਨੇ। ਕਮੈਂਟਾਂ ਰਾਹੀਂ ਵੀ ਬੇਹੱਦ ਪਿਆਰ ਇਸ ਵੇਲੇ Hina Khan ਨੂੰ ਤਸਵੀਰਾਂ ਦੇ ਵਿੱਚ ਮਿਲ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ Hina Khan ਦੇ ਵਿਆਹ ਦੀਆਂ, ਜੋ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ। ਲੰਬੇ ਸਮੇਂ ਤੋਂ ਰਿਲੇਸ਼ਨਸ਼ਿਪ ਦੇ ਵਿੱਚ ਸਨ ਆਪਣੇ Boyfriend Rocky ਦੇ ਨਾਲ ਔਰ ਇਸ ਔਖੇ ਸਮੇਂ ਜਿਹੜਾ Hina Khan ਦਾ ਬ੍ਰੈਸਟ ਕੈਂਸਰ ਦਾ ਸਮਾਂ ਸੀਗਾ, ਜਿਸ ਦੌਰਾਨ ਉਹਨਾਂ ਦੀਆਂ ਕੀਮੋਥੈਰੇਪੀਜ਼ ਚੱਲ ਰਹੀਆਂ ਸਨ, ਉਸ ਸਮੇਂ ਦੇ ਵਿੱਚ ਵੀ ਉਹਨਾਂ ਦੇ Boyfriend Rocky ਉਹਨਾਂ ਦੇ ਨਾਲ ਸਨ, ਸਾਥ ਬਿਲਕੁਲ ਦੇ ਰਹੇ ਸਨ। ਔਰ ਹਮੇਸ਼ਾ ਹੀ Hina Khan ਦੀਆਂ ਸਟੋਰੀਜ਼ ਦੇ ਰਾਹੀਂ ਵੀ ਇਹ ਪਤਾ ਚੱਲਦਾ ਸੀਗਾ ਕਿ ਉਹਨਾਂ ਦੇ Boyfriend Rocky ਜਿਹੜੇ ਨੇ ਉਹਨਾਂ ਦਾ ਹਰ ਮੁਸ਼ਕਿਲ ਘੜੀ ਦੇ ਵਿੱਚ ਸਾਥ ਦੇ ਰਹੇ ਨੇ ਔਰ ਬੇਹੱਦ ਪਿਆਰ ਦੋਨਾਂ ਦੇ ਵਿੱਚ ਨਜ਼ਰ ਆਉਂਦਾ ਸੀਗਾ। ਉਹਨਾਂ ਦੀਆਂ ਤਸਵੀਰਾਂ ਜਦੋਂ ਸੋਸ਼ਲ ਮੀਡੀਆ ਦੇ ਉੱਪਰ ਆਉਂਦੀਆਂ ਸੀਗੀਆਂ, ਜਦੋਂ ਵੀਡੀਓਜ਼ ਵੇਖਣ ਨੂੰ ਮਿਲਦੀਆਂ ਸੀਗੀਆਂ, ਤਾਂ ਹੁਣ ਇੱਕ ਇਹ ਖੂਬਸੂਰਤ ਤਸਵੀਰ ਉਹਨਾਂ ਦੇ ਵਿਆਹ ਦੀ ਜਿਹੜੀ ਸਾਹਮਣੇ ਆਈ ਹੈ ਔਰ ਲਗਾਤਾਰ ਲੋਕ ਉਹਨਾਂ ਨੂੰ ਦੁਆਵਾਂ ਦਿੰਦੇ ਹੋਏ ਵੀ ਨਜ਼ਰ ਆ ਰਹੇ ਨੇ।
Dainik Savera T V ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸ਼ਗੁਨ। Bollywood ਅਦਾਕਾਰਾ Hina Khan ਦੇ ਨਾਲ ਜੁੜੀ ਵੱਡੀ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ। ਲੰਬੇ ਸਮੇਂ ਤੋਂ ਰਿਲੇਸ਼ਨਸ਼ਿਪ ਦੇ ਵਿੱਚ ਸਨ Rocky ਦੇ ਨਾਲ ਤੇ ਹੁਣ ਉਹਨਾਂ ਨੇ Rocky ਦੇ ਨਾਲ ਵਿਆਹ ਕਰਵਾ ਲਿਆ। ਖੂਬਸੂਰਤ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ। ਕਾਫੀ ਲੰਬੇ ਸਮੇਂ ਤੋਂ Hina Khan ਬਿਮਾਰ ਵੀ ਚੱਲ ਰਹੀ ਸੀ, ਬ੍ਰੈਸਟ ਕੈਂਸਰ ਦੇ ਨਾਲ ਜੂਝ ਰਹੀ Hina Khan ਲੰਬੇ ਸਮੇਂ ਤੋਂ ਤਸਵੀਰਾਂ ਵੀ ਸਾਂਝੀਆਂ ਕਰਦੇ ਆ ਰਹੇ ਸਨ ਲਗਾਤਾਰ। ਕਦੀ ਟ੍ਰਿਪ ਤੇ ਜਾਂਦੇ ਸਨ, ਕਦੀ ਕਸ਼ਮੀਰ ਜਾਂਦੇ ਸਨ, ਤਾਂ ਹਮੇਸ਼ਾ ਉਹਨਾਂ ਦੇ Boyfriend ਜਿਹੜੇ Rocky ਨੇ ਉਹਨਾਂ ਦੇ ਨਾਲ ਮੌਜੂਦ ਰਹਿੰਦੇ ਸਨ। ਹੁਣ ਵੀ ਜਿਹੜੀਆਂ ਖੂਬਸੂਰਤ ਤਸਵੀਰਾਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ, ਪਹਿਲਾਂ ਇਹ ਖਬਰ ਨਹੀਂ ਸੀ ਕਿਸੇ ਨੂੰ ਵੀ ਦੱਸੀ ਉਹਨਾਂ ਨੇ ਕਿ Rocky ਦੇ ਨਾਲ ਉਹ ਵਿਆਹ ਕਰਵਾਉਣਗੇ। ਕਾਫੀ ਸਾਰੇ ਰੂਮਰ ਜ਼ਰੂਰ ਚੱਲ ਰਹੇ ਸੀਗੇ ਕਿ Hina Khan ਜਲਦ ਹੀ ਆਪਣੇ ਲੰਬੇ ਸਮੇਂ ਤੋਂ ਚੱਲ ਰਹੇ Boyfriend Rocky ਦੇ ਨਾਲ ਵਿਆਹ ਕਰਵਾਉਣਗੇ, ਪਰ ਅਚਾਨਕ ਇਸ ਤਰ੍ਹਾਂ ਤਸਵੀਰਾਂ ਸਾਹਮਣੇ ਆ ਜਾਣਗੀਆਂ ਕਿ ਇੱਕਦਮ ਹੀ ਉਹ ਵਿਆਹ ਕਰ ਲੈਣਗੇ ਬਿਨਾਂ ਕਿਸੇ ਨੂੰ ਦੱਸੇ ਹੋਏ, ਬਿਨਾਂ ਕਿਸੇ ਨੂੰ ਇਨਵਾਈਟ ਕੀਤੇ ਹੋਏ। ਇਹ ਖੂਬਸੂਰਤ ਤਸਵੀਰਾਂ ਜਿਹੜੀਆਂ ਇਸ ਵੇਲੇ ਤੁਸੀਂ Rocky ਤੇ Hina Khan ਦੀਆਂ ਦੇਖ ਰਹੇ ਹੋ, ਗਲੇ ਦੇ ਵਿੱਚ ਜੈਮਾਲਾ ਪਾਏ ਹੋਏ ਨੇ ਔਰ ਸਾਈਨ ਕਰਦੇ ਹੋਏ ਦੋਨੋਂ ਨਜ਼ਰ ਆ ਰਹੇ ਨੇ। ਔਰ ਖੂਬਸੂਰਤ ਤਸਵੀਰ ਇੱਕ ਹੋਰ ਜਿਹੜੀ ਇਸ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲੇਗੀ ਕਿ ਉਹਨਾਂ ਦੇ Boyfriend Rocky Hina Khan ਦੀਆਂ ਪੰਜੇਬਾਂ ਸਹੀ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ ਔਰ Hina Khan ਦੁਲਹਨ ਦੇ ਰੂਪ ਦੇ ਵਿੱਚ ਵੀ ਬਹੁਤ ਖੂਬਸੂਰਤ ਲੱਗ ਰਹੀ ਹੈ। ਸੋ ਲਗਾਤਾਰ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਕਿ Hina Khan ਨੇ ਬਿਨਾਂ ਕਿਸੇ ਇਨਵੀਟੇਸ਼ਨ, ਬਿਨਾਂ ਕਿਸੇ ਵੀ ਇਨਫੋਰਮੇਸ਼ਨ ਦੇ ਜਿਹੜਾ ਆਪਣੇ Boyfriend Rocky ਦੇ ਨਾਲ ਵਿਆਹ ਕਰਵਾ ਲਿਆ। ਔਰ ਇਹ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਬੇਹੱਦ ਇਸ ਵੇਲੇ ਪਸੰਦ ਵੀ ਕੀਤੀਆਂ ਜਾ ਰਹੀਆਂ ਨੇ। ਲੰਬੇ ਸਮੇਂ ਤੋਂ ਇਹ ਚਰਚਾ ਜ਼ਰੂਰ ਸੀਗੀ ਕਿ Hina Khan ਜਲਦ ਹੀ ਆਪਣੇ Boyfriend Rocky ਦੇ ਨਾਲ ਵਿਆਹ ਕਰਵਾਉਣਗੇ, ਪਰ ਇਹ ਜਾਣਕਾਰੀ ਨਹੀਂ ਸੀ ਕਿ ਇੰਨੀ ਜਲਦੀ ਇਹ ਤਸਵੀਰਾਂ ਵੇਖਣ ਨੂੰ ਮਿਲ ਜਾਣਗੀਆਂ। ਔਰ ਇਸ ਵੇਲੇ ਸਭ ਲੋਕ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ, ਜਿਹੜੇ ਉਹਨਾਂ ਦੇ ਨਾਲ ਇੰਡਸਟਰੀ ਦੇ ਵਿੱਚ ਕੰਮ ਕਰਦੇ ਸਨ, ਸਾਰੇ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਮੁਬਾਰਕਬਾਦ ਦਿੰਦੇ ਹੋਏ ਨਜ਼ਰ ਆ ਰਹੇ ਨੇ। ਕਮੈਂਟਾਂ ਰਾਹੀਂ ਵੀ ਬੇਹੱਦ ਪਿਆਰ ਇਸ ਵੇਲੇ Hina Khan ਨੂੰ ਤਸਵੀਰਾਂ ਦੇ ਵਿੱਚ ਮਿਲ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ Hina Khan ਦੇ ਵਿਆਹ ਦੀਆਂ, ਜੋ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ। ਲੰਬੇ ਸਮੇਂ ਤੋਂ ਰਿਲੇਸ਼ਨਸ਼ਿਪ ਦੇ ਵਿੱਚ ਸਨ ਆਪਣੇ Boyfriend Rocky ਦੇ ਨਾਲ ਔਰ ਇਸ ਔਖੇ ਸਮੇਂ ਜਿਹੜਾ Hina Khan ਦਾ ਬ੍ਰੈਸਟ ਕੈਂਸਰ ਦਾ ਸਮਾਂ ਸੀਗਾ, ਜਿਸ ਦੌਰਾਨ ਉਹਨਾਂ ਦੀਆਂ ਕੀਮੋਥੈਰੇਪੀਜ਼ ਚੱਲ ਰਹੀਆਂ ਸਨ, ਉਸ ਸਮੇਂ ਦੇ ਵਿੱਚ ਵੀ ਉਹਨਾਂ ਦੇ Boyfriend Rocky ਉਹਨਾਂ ਦੇ ਨਾਲ ਸਨ, ਸਾਥ ਬਿਲਕੁਲ ਦੇ ਰਹੇ ਸਨ। ਔਰ ਹਮੇਸ਼ਾ ਹੀ Hina Khan ਦੀਆਂ ਸਟੋਰੀਜ਼ ਦੇ ਰਾਹੀਂ ਵੀ ਇਹ ਪਤਾ ਚੱਲਦਾ ਸੀਗਾ ਕਿ ਉਹਨਾਂ ਦੇ Boyfriend Rocky ਜਿਹੜੇ ਨੇ ਉਹਨਾਂ ਦਾ ਹਰ ਮੁਸ਼ਕਿਲ ਘੜੀ ਦੇ ਵਿੱਚ ਸਾਥ ਦੇ ਰਹੇ ਨੇ ਔਰ ਬੇਹੱਦ ਪਿਆਰ ਦੋਨਾਂ ਦੇ ਵਿੱਚ ਨਜ਼ਰ ਆਉਂਦਾ ਸੀਗਾ। ਉਹਨਾਂ ਦੀਆਂ ਤਸਵੀਰਾਂ ਜਦੋਂ ਸੋਸ਼ਲ ਮੀਡੀਆ ਦੇ ਉੱਪਰ ਆਉਂਦੀਆਂ ਸੀਗੀਆਂ, ਜਦੋਂ ਵੀਡੀਓਜ਼ ਵੇਖਣ ਨੂੰ ਮਿਲਦੀਆਂ ਸੀਗੀਆਂ, ਤਾਂ ਹੁਣ ਇੱਕ ਇਹ ਖੂਬਸੂਰਤ ਤਸਵੀਰ ਉਹਨਾਂ ਦੇ ਵਿਆਹ ਦੀ ਜਿਹੜੀ ਸਾਹਮਣੇ ਆਈ ਹੈ ਔਰ ਲਗਾਤਾਰ ਲੋਕ ਉਹਨਾਂ ਨੂੰ ਦੁਆਵਾਂ ਦਿੰਦੇ ਹੋਏ ਵੀ ਨਜ਼ਰ ਆ ਰਹੇ ਨੇ।
Dainik Savera T V ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸ਼ਗੁਨ। Bollywood ਅਦਾਕਾਰਾ Hina Khan ਦੇ ਨਾਲ ਜੁੜੀ ਵੱਡੀ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ। ਲੰਬੇ ਸਮੇਂ ਤੋਂ ਰਿਲੇਸ਼ਨਸ਼ਿਪ ਦੇ ਵਿੱਚ ਸਨ Rocky ਦੇ ਨਾਲ ਤੇ ਹੁਣ ਉਹਨਾਂ ਨੇ Rocky ਦੇ ਨਾਲ ਵਿਆਹ ਕਰਵਾ ਲਿਆ। ਖੂਬਸੂਰਤ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ। ਕਾਫੀ ਲੰਬੇ ਸਮੇਂ ਤੋਂ Hina Khan ਬਿਮਾਰ ਵੀ ਚੱਲ ਰਹੀ ਸੀ, ਬ੍ਰੈਸਟ ਕੈਂਸਰ ਦੇ ਨਾਲ ਜੂਝ ਰਹੀ Hina Khan ਲੰਬੇ ਸਮੇਂ ਤੋਂ ਤਸਵੀਰਾਂ ਵੀ ਸਾਂਝੀਆਂ ਕਰਦੇ ਆ ਰਹੇ ਸਨ ਲਗਾਤਾਰ। ਕਦੀ ਟ੍ਰਿਪ ਤੇ ਜਾਂਦੇ ਸਨ, ਕਦੀ ਕਸ਼ਮੀਰ ਜਾਂਦੇ ਸਨ, ਤਾਂ ਹਮੇਸ਼ਾ ਉਹਨਾਂ ਦੇ Boyfriend ਜਿਹੜੇ Rocky ਨੇ ਉਹਨਾਂ ਦੇ ਨਾਲ ਮੌਜੂਦ ਰਹਿੰਦੇ ਸਨ। ਹੁਣ ਵੀ ਜਿਹੜੀਆਂ ਖੂਬਸੂਰਤ ਤਸਵੀਰਾਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ, ਪਹਿਲਾਂ ਇਹ ਖਬਰ ਨਹੀਂ ਸੀ ਕਿਸੇ ਨੂੰ ਵੀ ਦੱਸੀ ਉਹਨਾਂ ਨੇ ਕਿ Rocky ਦੇ ਨਾਲ ਉਹ ਵਿਆਹ ਕਰਵਾਉਣਗੇ। ਕਾਫੀ ਸਾਰੇ ਰੂਮਰ ਜ਼ਰੂਰ ਚੱਲ ਰਹੇ ਸੀਗੇ ਕਿ Hina Khan ਜਲਦ ਹੀ ਆਪਣੇ ਲੰਬੇ ਸਮੇਂ ਤੋਂ ਚੱਲ ਰਹੇ Boyfriend Rocky ਦੇ ਨਾਲ ਵਿਆਹ ਕਰਵਾਉਣਗੇ, ਪਰ ਅਚਾਨਕ ਇਸ ਤਰ੍ਹਾਂ ਤਸਵੀਰਾਂ ਸਾਹਮਣੇ ਆ ਜਾਣਗੀਆਂ ਕਿ ਇੱਕਦਮ ਹੀ ਉਹ ਵਿਆਹ ਕਰ ਲੈਣਗੇ ਬਿਨਾਂ ਕਿਸੇ ਨੂੰ ਦੱਸੇ ਹੋਏ, ਬਿਨਾਂ ਕਿਸੇ ਨੂੰ ਇਨਵਾਈਟ ਕੀਤੇ ਹੋਏ। ਇਹ ਖੂਬਸੂਰਤ ਤਸਵੀਰਾਂ ਜਿਹੜੀਆਂ ਇਸ ਵੇਲੇ ਤੁਸੀਂ Rocky ਤੇ Hina Khan ਦੀਆਂ ਦੇਖ ਰਹੇ ਹੋ, ਗਲੇ ਦੇ ਵਿੱਚ ਜੈਮਾਲਾ ਪਾਏ ਹੋਏ ਨੇ ਔਰ ਸਾਈਨ ਕਰਦੇ ਹੋਏ ਦੋਨੋਂ ਨਜ਼ਰ ਆ ਰਹੇ ਨੇ। ਔਰ ਖੂਬਸੂਰਤ ਤਸਵੀਰ ਇੱਕ ਹੋਰ ਜਿਹੜੀ ਇਸ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲੇਗੀ ਕਿ ਉਹਨਾਂ ਦੇ Boyfriend Rocky Hina Khan ਦੀਆਂ ਪੰਜੇਬਾਂ ਸਹੀ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ ਔਰ Hina Khan ਦੁਲਹਨ ਦੇ ਰੂਪ ਦੇ ਵਿੱਚ ਵੀ ਬਹੁਤ ਖੂਬਸੂਰਤ ਲੱਗ ਰਹੀ ਹੈ। ਸੋ ਲਗਾਤਾਰ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਕਿ Hina Khan ਨੇ ਬਿਨਾਂ ਕਿਸੇ ਇਨਵੀਟੇਸ਼ਨ, ਬਿਨਾਂ ਕਿਸੇ ਵੀ ਇਨਫੋਰਮੇਸ਼ਨ ਦੇ ਜਿਹੜਾ ਆਪਣੇ Boyfriend Rocky ਦੇ ਨਾਲ ਵਿਆਹ ਕਰਵਾ ਲਿਆ। ਔਰ ਇਹ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਬੇਹੱਦ ਇਸ ਵੇਲੇ ਪਸੰਦ ਵੀ ਕੀਤੀਆਂ ਜਾ ਰਹੀਆਂ ਨੇ। ਲੰਬੇ ਸਮੇਂ ਤੋਂ ਇਹ ਚਰਚਾ ਜ਼ਰੂਰ ਸੀਗੀ ਕਿ Hina Khan ਜਲਦ ਹੀ ਆਪਣੇ Boyfriend Rocky ਦੇ ਨਾਲ ਵਿਆਹ ਕਰਵਾਉਣਗੇ, ਪਰ ਇਹ ਜਾਣਕਾਰੀ ਨਹੀਂ ਸੀ ਕਿ ਇੰਨੀ ਜਲਦੀ ਇਹ ਤਸਵੀਰਾਂ ਵੇਖਣ ਨੂੰ ਮਿਲ ਜਾਣਗੀਆਂ। ਔਰ ਇਸ ਵੇਲੇ ਸਭ ਲੋਕ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ, ਜਿਹੜੇ ਉਹਨਾਂ ਦੇ ਨਾਲ ਇੰਡਸਟਰੀ ਦੇ ਵਿੱਚ ਕੰਮ ਕਰਦੇ ਸਨ, ਸਾਰੇ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਮੁਬਾਰਕਬਾਦ ਦਿੰਦੇ ਹੋਏ ਨਜ਼ਰ ਆ ਰਹੇ ਨੇ। ਕਮੈਂਟਾਂ ਰਾਹੀਂ ਵੀ ਬੇਹੱਦ ਪਿਆਰ ਇਸ ਵੇਲੇ Hina Khan ਨੂੰ ਤਸਵੀਰਾਂ ਦੇ ਵਿੱਚ ਮਿਲ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ Hina Khan ਦੇ ਵਿਆਹ ਦੀਆਂ, ਜੋ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ। ਲੰਬੇ ਸਮੇਂ ਤੋਂ ਰਿਲੇਸ਼ਨਸ਼ਿਪ ਦੇ ਵਿੱਚ ਸਨ ਆਪਣੇ Boyfriend Rocky ਦੇ ਨਾਲ ਔਰ ਇਸ ਔਖੇ ਸਮੇਂ ਜਿਹੜਾ Hina Khan ਦਾ ਬ੍ਰੈਸਟ ਕੈਂਸਰ ਦਾ ਸਮਾਂ ਸੀਗਾ, ਜਿਸ ਦੌਰਾਨ ਉਹਨਾਂ ਦੀਆਂ ਕੀਮੋਥੈਰੇਪੀਜ਼ ਚੱਲ ਰਹੀਆਂ ਸਨ, ਉਸ ਸਮੇਂ ਦੇ ਵਿੱਚ ਵੀ ਉਹਨਾਂ ਦੇ Boyfriend Rocky ਉਹਨਾਂ ਦੇ ਨਾਲ ਸਨ, ਸਾਥ ਬਿਲਕੁਲ ਦੇ ਰਹੇ ਸਨ। ਔਰ ਹਮੇਸ਼ਾ ਹੀ Hina Khan ਦੀਆਂ ਸਟੋਰੀਜ਼ ਦੇ ਰਾਹੀਂ ਵੀ ਇਹ ਪਤਾ ਚੱਲਦਾ ਸੀਗਾ ਕਿ ਉਹਨਾਂ ਦੇ Boyfriend Rocky ਜਿਹੜੇ ਨੇ ਉਹਨਾਂ ਦਾ ਹਰ ਮੁਸ਼ਕਿਲ ਘੜੀ ਦੇ ਵਿੱਚ ਸਾਥ ਦੇ ਰਹੇ ਨੇ ਔਰ ਬੇਹੱਦ ਪਿਆਰ ਦੋਨਾਂ ਦੇ ਵਿੱਚ ਨਜ਼ਰ ਆਉਂਦਾ ਸੀਗਾ। ਉਹਨਾਂ ਦੀਆਂ ਤਸਵੀਰਾਂ ਜਦੋਂ ਸੋਸ਼ਲ ਮੀਡੀਆ ਦੇ ਉੱਪਰ ਆਉਂਦੀਆਂ ਸੀਗੀਆਂ, ਜਦੋਂ ਵੀਡੀਓਜ਼ ਵੇਖਣ ਨੂੰ ਮਿਲਦੀਆਂ ਸੀਗੀਆਂ, ਤਾਂ ਹੁਣ ਇੱਕ ਇਹ ਖੂਬਸੂਰਤ ਤਸਵੀਰ ਉਹਨਾਂ ਦੇ ਵਿਆਹ ਦੀ ਜਿਹੜੀ ਸਾਹਮਣੇ ਆਈ ਹੈ ਔਰ ਲਗਾਤਾਰ ਲੋਕ ਉਹਨਾਂ ਨੂੰ ਦੁਆਵਾਂ ਦਿੰਦੇ ਹੋਏ ਵੀ ਨਜ਼ਰ ਆ ਰਹੇ ਨੇ।
Dainik Savera T V ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸ਼ਗੁਨ। Bollywood ਅਦਾਕਾਰਾ Hina Khan ਦੇ ਨਾਲ ਜੁੜੀ ਵੱਡੀ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ। ਲੰਬੇ ਸਮੇਂ ਤੋਂ ਰਿਲੇਸ਼ਨਸ਼ਿਪ ਦੇ ਵਿੱਚ ਸਨ Rocky ਦੇ ਨਾਲ ਤੇ ਹੁਣ ਉਹਨਾਂ ਨੇ Rocky ਦੇ ਨਾਲ ਵਿਆਹ ਕਰਵਾ ਲਿਆ। ਖੂਬਸੂਰਤ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ। ਕਾਫੀ ਲੰਬੇ ਸਮੇਂ ਤੋਂ Hina Khan ਬਿਮਾਰ ਵੀ ਚੱਲ ਰਹੀ ਸੀ, ਬ੍ਰੈਸਟ ਕੈਂਸਰ ਦੇ ਨਾਲ ਜੂਝ ਰਹੀ Hina Khan ਲੰਬੇ ਸਮੇਂ ਤੋਂ ਤਸਵੀਰਾਂ ਵੀ ਸਾਂਝੀਆਂ ਕਰਦੇ ਆ ਰਹੇ ਸਨ ਲਗਾਤਾਰ। ਕਦੀ ਟ੍ਰਿਪ ਤੇ ਜਾਂਦੇ ਸਨ, ਕਦੀ ਕਸ਼ਮੀਰ ਜਾਂਦੇ ਸਨ, ਤਾਂ ਹਮੇਸ਼ਾ ਉਹਨਾਂ ਦੇ ਬॉयਫ੍ਰੈਂਡ ਜਿਹੜੇ Rocky ਨੇ ਉਹਨਾਂ ਦੇ ਨਾਲ ਮੌਜੂਦ ਰਹਿੰਦੇ ਸਨ। ਹੁਣ ਵੀ ਜਿਹੜੀਆਂ ਖੂਬਸੂਰਤ ਤਸਵੀਰਾਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ, ਪਹਿਲਾਂ ਇਹ ਖਬਰ ਨਹੀਂ ਸੀ ਕਿਸੇ ਨੂੰ ਵੀ ਦੱਸੀ ਉਹਨਾਂ ਨੇ ਕਿ Rocky ਦੇ ਨਾਲ ਉਹ ਵਿਆਹ ਕਰਵਾਉਣਗੇ। ਕਾਫੀ ਸਾਰੇ ਰੂਮਰ ਜ਼ਰੂਰ ਚੱਲ ਰਹੇ ਸੀਗੇ ਕਿ Hina Khan ਜਲਦ ਹੀ ਆਪਣੇ ਲੰਬੇ ਸਮੇਂ ਤੋਂ ਚੱਲ ਰਹੇ ਬॉयਫ੍ਰੈਂਡ Rocky ਦੇ ਨਾਲ ਵਿਆਹ ਕਰਵਾਉਣਗੇ, ਪਰ ਅਚਾਨਕ ਇਸ ਤਰ੍ਹਾਂ ਤਸਵੀਰਾਂ ਸਾਹਮਣੇ ਆ ਜਾਣਗੀਆਂ ਕਿ ਇੱਕਦਮ ਹੀ ਉਹ ਵਿਆਹ ਕਰ ਲੈਣਗੇ ਬਿਨਾਂ ਕਿਸੇ ਨੂੰ ਦੱਸੇ ਹੋਏ, ਬਿਨਾਂ ਕਿਸੇ ਨੂੰ ਇਨਵਾਈਟ ਕੀਤੇ ਹੋਏ। ਇਹ ਖੂਬਸੂਰਤ ਤਸਵੀਰਾਂ ਜਿਹੜੀਆਂ ਇਸ ਵੇਲੇ ਤੁਸੀਂ Rocky ਤੇ Hina Khan ਦੀਆਂ ਦੇਖ ਰਹੇ ਹੋ, ਗਲੇ ਦੇ ਵਿੱਚ ਜੈਮਾਲਾ ਪਾਏ ਹੋਏ ਨੇ ਔਰ ਸਾਈਨ ਕਰਦੇ ਹੋਏ ਦੋਨੋਂ ਨਜ਼ਰ ਆ ਰਹੇ ਨੇ। ਔਰ ਖੂਬਸੂਰਤ ਤਸਵੀਰ ਇੱਕ ਹੋਰ ਜਿਹੜੀ ਇਸ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲੇਗੀ ਕਿ ਉਹਨਾਂ ਦੇ ਬॉयਫ੍ਰੈਂਡ Rocky Hina Khan ਦੀਆਂ ਪੰਜੇਬਾਂ ਸਹੀ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ ਔਰ Hina Khan ਦੁਲਹਨ ਦੇ ਰੂਪ ਦੇ ਵਿੱਚ ਵੀ ਬਹੁਤ ਖੂਬਸੂਰਤ ਲੱਗ ਰਹੀ ਹੈ। ਸੋ ਲਗਾਤਾਰ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਕਿ Hina Khan ਨੇ ਬਿਨਾਂ ਕਿਸੇ ਇਨਵੀਟੇਸ਼ਨ, ਬਿਨਾਂ ਕਿਸੇ ਵੀ ਇਨਫੋਰਮੇਸ਼ਨ ਦੇ ਜਿਹੜਾ ਆਪਣੇ ਬॉयਫ੍ਰੈਂਡ Rocky ਦੇ ਨਾਲ ਵਿਆਹ ਕਰਵਾ ਲਿਆ ਔਰ ਇਹ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਬੇਹੱਦ ਇਸ ਵੇਲੇ ਪਸੰਦ ਵੀ ਕੀਤੀਆਂ ਜਾ ਰਹੀਆਂ ਨੇ। ਲੰਬੇ ਸਮੇਂ ਤੋਂ ਇਹ ਚਰਚਾ ਜ਼ਰੂਰ ਸੀਗੀ ਕਿ Hina Khan ਜਲਦ ਹੀ ਆਪਣੇ ਬॉयਫ੍ਰੈਂਡ Rocky ਦੇ ਨਾਲ ਵਿਆਹ ਕਰਵਾਉਣਗੇ, ਪਰ ਇਹ ਜਾਣਕਾਰੀ ਨਹੀਂ ਸੀ ਕਿ ਇੰਨੀ ਜਲਦੀ ਇਹ ਤਸਵੀਰਾਂ ਵੇਖਣ ਨੂੰ ਮਿਲ ਜਾਣਗੀਆਂ। ਔਰ ਇਸ ਵੇਲੇ ਸਭ ਲੋਕ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ, ਜਿਹੜੇ ਉਹਨਾਂ ਦੇ ਨਾਲ ਇੰਡਸਟਰੀ ਦੇ ਵਿੱਚ ਕੰਮ ਕਰਦੇ ਸਨ, ਸਾਰੇ ਉਹਨਾਂ ਨੂੰ ਸੋਸ਼ਲ